ਉਹ ਚੱਪਣ ਕੱਦੂ ਜੇ ਬਣਾਏ ਇਹਨੇ, ਖਾ ਕੇ ਜਾਈ ਨਾਲ ਨਾਲ ਹੀ ਤੇ ਗੱਲਾਂ ਗੁੱਲਾਂ ਸੁਣ ਕੇ ਜਾਈ ਜਿਹੜੇ ਕਹਿੰਦੇ।
ਚੱਲ ਲੰਮੇ ਤੇ ਪੈ ਜਾ ਅੰਦਰ, ਡਿੱਗ ਜਾਏਗਾ, ਐਨੂੰ ਹੋ ਜਾ।
ਜੇ ਨਾ ਨਾ ਦੱਸੂ ਤੈਨੂੰ ਕੁਛ, ਮੈਨੂੰ ਪੁੱਛ ਲਈ, ਮੈਂ ਦੱਸ ਦੂੰ ਤੈਨੂੰ।
ਚੱਲ ਦਾਦੀ ਦਾਦੀ ਉੱਠ ਕੇ ਦੱਸੀ ਚੱਲ। ਇਹਨੂੰ ਸਾਂਭਣਾ ਕਿਹੜਾ ਸੌਖਾ ਈ। ਗੱਲਾਂ ਕਰਦੀ ਆ ਮੈਨੂੰ ਵੀ ਇਹ ਆ ਖਾ ਲਿਆ ਤੇ ਉਹ ਹੜੱਪ ਲਿਆ, ਕੀ ਹੜੱਪ ਲਿਆ। ਹੁਣ ਮੇਰੀ ਨਾ ਧਿਆਨ ਨਾਲ ਗੱਲ ਸੁਣ ਲਾ।
ਸੁਣਾ ਲਾ, ਤੂੰ ਵੀ ਸੁਣਾ ਲਾ, ਫਿਰ ਮੈਂ ਵੀ ਤੈਨੂੰ ਦੱਸਦੀ।
ਮੇਰੀ ਗੱਲ ਸੁਣ, ਜਿੰਨੀ ਇਹ ਸ਼ਰਾਬ ਪੀਣ ਲੱਗ ਪਿਆ ਨਾ, ਰਿਸ਼ਤਾ ਬੂਹੇ ਚੜਦਾ ਈ। ਪਹਿਲਾਂ ਮੈਨੂੰ ਦੱਸ, ਇੱਕ ਰਿਸ਼ਤੇ ਵਾਲੇ ਨਾਲ ਗੱਲ ਕੀਤੀ? ਜੇ ਤੇਰੀ ਨਨਾਣ ਨੇ ਖਬਰ ਪਾਈ ਆ ਨਾ, ਉਹਨੂੰ ਕਹਿ ਆਪਣੀ ਨਾਲ ਦੀ ਬਿਊਰੋ ਵਾਲੀ ਨੂੰ ਪੁੱਛਿਆ ਈ, ਕਿੰਨੀ ਵਾਰੀ ਮੈਂ ਗਈ ਉਹਦੇ ਕੋਲ ਰਿਸ਼ਤਾ ਲੈਣ। ਮੈਂ ਕਿਹਾ ਚੱਲ ਵੀਰ ਨੂੰ ਰਿਸ਼ਤਾ ਹੋ ਜੇ। ਆ ਨਾ ਦੋ ਭੈਣਾਂ ਸੀ ਜਿੱਥੇ ਮੈਂ ਰਿਸ਼ਤਾ ਕੀਤਾ ਕਰਨ ਦਾ, ਗਰੀਬ ਘਰ ਦੀਆਂ ਕੁੜੀਆਂ ਵਾ, ਪਿਓ ਨੀ ਸਿਰ ਤੇ। ਤੇ ਜਿਹੜੀ ਵੱਡੀ ਕੁੜੀ ਆ ਨਾ, ਮੈਂ ਰਿਸ਼ਤਾ ਲੈਣਾ ਸੀ ਉਹਦਾ, ਵਿਮਲ ਨੂੰ ਜਾਣਦੀ ਆ ਨਾ ਪਿੰਡ ਵਾਲੀ ਨੂੰ?
ਆਹੋ, ਪਤਾ ਮੈਨੂੰ।
ਆਹੋ, ਉਹਨੇ ਦੱਸ ਪਾਈ ਆ। ਉਹਨੇ ਤਾਂ ਮੈਨੂੰ ਕਿਹਾ ਸੀ ਕਿ ਵੱਡੀ ਕੁੜੀ ਜਿਹੜੀ ਭਾਵੇਂ ਮਾਮੇ ਨੂੰ ਰਿਸ਼ਤਾ ਕਰ ਦੇ, ਤੇ ਜਿਹੜੀ ਕੁੜੀ ਆ ਉਹ ਕਹਿੰਦੀ ਆ ਕਿ ਮੈਂ ਛੋਟੀ ਦਾ ਵਿਆਹ ਮੈਂ ਕਰਨਾ ਵਾ, ਮੈਂ ਜੁੰਮਾ ਚੁੱਕਿਆ ਏ, ਮੇਰੇ ਸਿਰ ਤੇ ਜ਼ਿੰਮੇਵਾਰੀਆਂ। ਉਹ ਵਿਆਹ ਨੂੰ ਮੰਨਦੀ ਨਹੀਂ, ਕਹਿੰਦੀਆਂ ਸੀ ਛੋਟੀ ਦਾ ਕਰਨਾ। ਫਿਰ ਮੈਂ ਕਰਨ ਦੀ ਹਾਮੀ ਭਰਤੀ, ਮੈਂ ਕਿਹਾ ਚੱਲ ਇਸੇ ਬਹਾਨੇ ਇੱਕ ਤੇ ਆਵੇ, ਫਿਰ ਵੱਡੀ ਨੂੰ ਵੀ ਲੈ ਆਉਂਗੀ ਮਾਮੇ ਵਾਸਤੇ।
ਹਮ,
ਆ ਆਈ ਕਹਾਣੀ ਵਿੱਚੋਂ। ਮੇਰੀ ਗੱਲ ਸੁਣ ਧਿਆਨ ਨਾਲ।
ਹਾਂ। ਸੁਣ ਲਈ ਮੈਂ ਤੇਰੀ ਗੱਲ ਤੇ ਸਮਝ ਵੀ ਲਈ ਆ ਵਾ ਤੂੰ ਕਿੱਥੋਂ ਬੋਲਦੀ ਆ ਤੇ ਕੀ ਬੋਲਦੀ ਆ। ਕੋਈ ਨਹੀਂ, ਵੇਖ ਲਾਂਗੇ। ਮੈਂ ਜਿਹੜਾ ਤੂੰ ਕਹਿੰਦੀ ਨਾ ਮੈਂ ਰਿਸ਼ਤਾ ਕਰਾਉਣਾ ਸੀ ਭਰਾ ਨੂੰ, ਸਭ ਜਾਣਦੀ ਆ। ਤੂੰ ਜਿਹੜਾ ਰਿਸ਼ਤਾ ਕਰਾਉਣਾ ਸੀ, ਕਰਾਇਆ ਕਿਉਂ ਨਹੀਂ ਫਿਰ ਵੱਡੀ ਭੈਣ ਦਾ? ਜਿੱਦਾਂ ਛੋਟੀ ਦਾ ਝੋਲੀ ਪਵਾ ਲਿਆ ਰਿਸ਼ਤਾ, ਵੱਡੀ ਦਾ ਵੀ ਕਹਿ ਕਵਾ ਕੇ ਕਿਸੇ ਤਰੀਕੇ ਪਵਾਉਂਦੀ।
ਹਾਏ ਹਾਏ, ਨੀ ਕਿੱਦਾਂ ਪਵਾ ਲੈਂਦੀ? ਮੈਨੂੰ ਇਹ ਦੱਸ, ਸ਼ਰਾਬੀ ਨੂੰ ਕੋਈ ਧੀ ਦਿੰਦਾ ਈ? ਜੇ ਦੇ ਵੀ ਦੇਵੇ ਤੇ ਅਗਲਿਆਂ ਨੇ ਹਾਲਾਤ ਨਹੀਂ ਵੇਖਣੇ ਹੈ? ਸਾਂਭਣੀਆਂ ਕਿਤੇ ਸੌਖੀਆਂ ਬਗਾਨੀਆਂ ਧੀਆਂ? ਕੌਣ ਆਪਣੀ ਮੇ- ਮੇਰੀ ਗੱਲ ਸੁਣ, ਆਪਾਂ ਤੇ ਆਪਣੇ ਭਰਾ ਦਾ ਸੋਚ ਲਾਂਗੇ, ਤੇ ਜਿਹੜੀ ਬਗਾਨੀ ਧੀ ਹੋਣੀ ਉਹਦਾ ਕੀ ਸੋਚੀਏ? ਉਹਨੂੰ ਰੋਲਣਾ ਮੈਂ ਲਿਆ ਕੇ?
ਨਾ। ਨਾ, ਜਿਹੜੇ ਸ਼ਰਾਬਾਂ ਪੀਂਦੇ ਉਹ ਤੇ ਕਿਤੇ ਵਿਆਹ ਹੀ ਨਹੀਂ ਜਾਂਦੇ। ਉਹਨੂੰ ਸ਼ਰਾਬੀ ਬਣਾਇਆ ਵੀ ਕਿੰਨੇ ਆ?
ਹਾਏ ਹਾਏ।
ਦੇ ਕੇ ਪੈਸਿਆਂ ਦਾ ਲਾਲਚ ਤੈਨੂੰ ਤੋਰ ਦੇਣੀ ਹਾਂ, ਜਾ ਪੀਆ ਵੀ ਮੇਰੇ ਕੋ ਕਿਤੇ ਹਿਸਾਬ ਨਾ ਮੰਗ ਲੈ ਠੇਕੇ ਦਾ ਤੇ ਮੇਰੇ ਕੋ ਕਿਤੇ ਹਿਸਾਬ ਨਾ ਮੰਗ ਲੈ ਜ਼ਮੀਨ ਦਾ। ਇਸੇ ਕਰਕੇ ਉਹਨੂੰ ਨਾ ਸ਼ਰਾਬੀ ਬਣਾ ਛੱਡਿਆ ਹੀ ਨਾ ਕਿ ਉਹ ਕੁਛ ਬੋਲੇ ਨਾ, ਕੁਛ ਉਹਨੂੰ ਪਤਾ ਨਾ ਲੱਗੇ, ਸ਼ਰਾਬ 'ਚ ਡੁੱਬਾ ਰਵੇ ਦਿਨ ਰਾਤ। ਉਹਨੇ ਵੀ ਨਾ ਮੇਰੀ ਇੱਕ ਨਹੀਂ ਮੰਨੀ। ਮੈਂ ਵੀ ਉਦੋਂ ਨੂੰ ਕਿਹਾ ਸੀ ਕਿ ਮੈਂ ਤੇ ਤੇਰਾ ਜੀਜਾ ਇੱਥੇ ਰਹਿੰਦੇ ਆ ਤੇਰੇ ਕੋਲ, ਤੇਰੀ ਸਾਂਭ ਸੰਭਾਲ ਕਰਾਂਗੇ, ਤੇਰਾ ਵਿਆਹ ਕਰਾ ਦਾਂਗੇ, ਫਿਰ ਅਸੀਂ ਆਪਣੇ ਘਰ ਚਲ ਜਾਂਗੇ। ਉਦੋਂ ਵੀ ਨਾ ਇਸੇ ਭੈਣ ਦੇ ਮੋਹ ਚ ਅੰਨਾ ਹੋਇਆ ਫਿਰਦਾ ਸੀ। ਕਹਿੰਦਾ ਸੀ ਕਿ ਨਹੀਂ, ਇਹ ਭੈਣ ਦਾ ਨਾ ਥੋੜਾ ਜਿਹਾ ਹਿਸਾਬ ਕਿਤਾਬ ਨਾ ਔਖਾ ਵਾ, ਕੋਈ ਗੱਲ ਨਹੀਂ, ਇਹ ਰਹੂਗੀ ਮੇਰੇ ਕੋ, ਨਾਲੇ ਇਹਦਾ ਵੀ ਰੋਟੀ ਡੰਗ ਦਾ ਵਧੀਆ ਸਰਦਾ ਜਾਊਗਾ ਤੇ ਚੱਲ ਚਾਰ ਪੈਸੇ ਇਹ ਵੀ ਜੋੜ ਲੂਗੀ। ਪਰ ਇਹ ਨਹੀਂ ਪਤਾ ਵੀ ਇਹ ਭੈਣ ਨੇ ਪੱਕਾ ਡੇਰਾ ਉੱਥੇ ਲਾ ਕੇ ਤੇ ਪੱਕਾ ਹੀ ਉਹਨੂੰ ਖਾ ਜਾਣਾ ਵਾ।
ਭੈਣ ਭੈਣ ਮੇਰੀ ਗੱਲ ਸੁਣ, ਜਦੋਂ ਤੂੰ ਗਈ ਹਾਂ ਨਾ ਇੱਥੋਂ ਤੇ ਕਹਿੰਨੀ ਹੈ ਮੈਂ ਤੇ ਜੀਜਾ ਰਹਿ ਲਾਂਗੇ, ਮੈਨੂੰ ਪਤਾ ਸੀ ਕਾਹਦੇ ਕਰਕੇ ਤੂੰ ਤੇ ਜੀਜਾ ਰਹਿਣਾ ਚਾਹੁੰਦੇ ਸੀ। ਉਦੋਂ ਮੈਂ ਕੁਛ ਨਹੀਂ ਬੋਲੀ, ਤੂੰ ਗਈ ਆਪਣੀ ਮਰਜ਼ੀ ਨਾਲ। ਹਾਂ, ਨਾਲੇ ਜਿਹਨੂੰ ਸਾਂਭਣਾ ਪੈਂਦਾ ਨਾ, ਪਤਾ ਉਹਨੂੰ ਲੱਗਦਾ ਏ। ਦੂਰ ਦੇ ਢੋਲ ਤੇ ਸਭ ਨੂੰ ਚੰਗੇ ਲੱਗਦੇ ਆ। ਨਾਲੇ ਮੇਰੀ ਗੱਲ ਸੁਣ, ਮੈਂ ਹੁਣ ਜੇ ਮੁੰਡੇ ਦਾ ਰਿਸ਼ਤਾ ਕਰ ਹੀ ਲਿਆ ਨਾ ਤੇ ਉਹ ਚ ਵਿਗੜ ਨਾ ਪਾਇਓ ਕੋਈ, ਸਮਝ ਲੱਗੀ? ਉਹਨੂੰ ਵੀ ਮੱਤ ਦੇ ਜੇ ਸਿਆਣੀ ਆ ਤੇ। ਜ਼ਿਆਦਾ ਬੋਲਣਾ, ਮੈਂ ਚਾਹ ਪਾਣੀ ਦਾ ਇੰਤਜ਼ਾਮ ਕਰਾਂ।
ਮੱਤ ਦੇ ਤੇ
ਆਪਣਾ ਜਿਹੜਾ ਕਲੇਸ਼ ਆ ਬਾਅਦ ਚੋਂ ਲੈ ਕੇ ਬਈ ਮੇਰੇ ਨਾਲ।
ਆਹੋ, ਬਹੁਤ ਤੂੰ ਚਾਹ ਪਾਣੀ ਪਿਆਤਾ ਵਾ, ਵੇਖ ਹੀ ਲਿਆ ਮੈਂ ਤੂੰ ਜਿੰਨਾ ਕੋ ਨੂੰ ਸਾਂਭਿਆ ਵਾ, ਤੇ ਜੋ ਤੂੰ ਸਾਦੀ ਹਾਲਤ ਬਣਾਈ ਨਾ, ਵੇਖ ਲਿਆ ਮੈਂ ਚੰਗੀ ਤਰ੍ਹਾਂ। ਹੁਣ ਅੱਖਾਂ ਚੱਖਰ ਲਾ ਕੇ ਤੇਰੇ ਕੋਲ ਗੱਲ ਨਹੀਂ ਹੁੰਦੀ, ਖਿਸਕ ਜਾਂਦੀ ਹੌਲੀ ਜੀ।
ਮੈਂ ਦੱਸਦੀ ਆ। ਨਹੀਂ ਮੇਰੀ ਗੱਲ ਸੁਣਨੀ, ਜੇ ਆ ਹੀ ਗਈ ਆ ਨਾ ਮੇਰੇ ਘਰ ਤੇ ਆਵਾਜ਼ ਥੋੜੀ ਨੀਵੀਂ ਰੱਖ। ਤੁਹਾਡੀ ਮਾਂ ਬਣ ਕੇ ਤੁਹਾਨੂੰ ਪਾਲਿਆ ਦੋਵਾਂ ਭੈਣ ਭਰਾਵਾਂ ਨੂੰ, ਤੈਨੂੰ ਵੀ ਪੜਾਇਆ ਲਿਖਾਇਆ, ਤੈਨੂੰ ਆਪਣੇ ਪੈਰਾਂ ਤੇ ਸਟੈਂਡ ਕੀਤਾ। ਮੇਰੇ ਕਰਮ ਮਾੜੇ ਨਿਕਲ ਆਏ ਤੇ ਮੈਂ ਕਿਹਨੂੰ ਰੋਂਦੀ? ਆਉਣਾ ਤੇ ਮੈਂ ਭਰਾ ਦੇ ਬੂਹੇ ਹੀ ਨਾ। ਨਾਲੇ ਆ ਘਰ ਚ ਆਈ ਆ ਨਾ ਤੇ ਇਹ ਘਰ ਹੁਣ ਮੇਰਾ ਵਾ, ਤੇ ਇਹਨੂੰ ਚੱਜ ਨਾਲ ਇੱਥੇ ਆ ਕੇ ਰਹਿ, ਜ਼ਿਆਦਾ ਰੋਲਾ ਰੱਪਾ ਪਾਉਣ ਦੀ ਲੋੜ ਨਹੀਂ ਆ।
ਉਹ
ਜਿੰਨੀ ਨਿੱਕੀ ਓਨੀ ਤੇਰੀ ਜ਼ਬਾਨ ਲੰਬੀ ਆ।
ਚੁੱਪ ਕਰ ਜਾ, ਬਹੁਤਾ ਰੌਲਾ ਨਾ ਪਾ। ਤੇਰੇ ਘਰ ਨਹੀਂ ਆਈ ਮੈਂ, ਇਹ ਮੇਰੇ ਭਰਾ ਦਾ ਘਰ ਆ, ਆਪਣੇ ਭਰਾ ਦੇ ਘਰ ਆਈ ਆ ਤੇ ਹੱਕ ਨਾ ਰਹੂੰਗੀ ਇੱਥੇ। ਜਿੰਨਾ ਚਿਰ ਦਿਲ ਕਰਦਾ ਨਾ ਓਨਾ ਚਿਰ ਰਹੂੰਗੀ। ਤੂੰ ਮੈਨੂੰ ਰੋਕਣ ਵਾਲੀ ਹੁੰਦੀ ਕੌਣ ਆ? ਆਪ ਤਾਂ
ਉਹ ਮੈਂ ਤੈਨੂੰ ਰੋਕਦੀ ਵੀ ਨਹੀਂ, ਰਹਿ ਚੱਜ ਨਾਲ ਰਹਿ, ਮੈਂ ਇਹ ਕਹਿੰਨੀ ਆ, ਕਲੇਸ਼ ਨਾ ਪਾ ਸਾਡੇ ਭੈਣ ਭਰਾਵਾਂ ਵਿੱਚ।
ਚੱਜ ਨਾਲ ਹੀ ਰਹਿਣ ਨਹੀਂ ਆ। ਭਰਾ ਨਾਲ ਜਿਹੜੀ ਤੂੰ ਬਣਾ ਕੇ ਰੱਖੀ ਨਾ, ਉਹ ਵੀ ਮੈਨੂੰ ਪਤਾ ਵਾ। ਸਾਰਾ ਮਹੱਲਾ ਦੱਸਦਾ ਵਾ ਕਿੱਦਾਂ ਤੂੰ ਉਹਨੂੰ ਘਰੋਂ ਕੱਢਦੀ ਆ ਤੇ ਕਿੱਦਾਂ ਤੂੰ ਰੋਲਾ ਪਾਉਣੀ ਉਦੋਂ ਆਇਆਂ ਤੋਂ ਜਦੋਂ ਪੀ ਕੇ ਆਉਂਦਾ ਵਾ। ਜੋ ਤੁਹਾਡੀ ਰਾਮਲੀਲਾ ਨਾ ਸਾਰੀ ਆਂਢ ਗੁਆਂਢ ਜਾ ਕੇ ਮੇਰੇ ਨਨਾਣ ਨੂੰ ਦੱਸਦਾ ਵਾ, ਉਹ ਤੋਂ ਮੈਨੂੰ ਪਤਾ ਲੱਗਦੀ ਆ। ਸਮਝ ਲੱਗੀ ਆ? ਬਹੁਤੀ ਹੁਣ ਤੂੰ ਨਾ ਸਿਆਣੀ ਨਾ ਬਣ, ਲੱਗੀ ਸੱਚੀ ਹੋਣ ਹੁਣ।
ਚੱਲ ਕੋਈ ਨਹੀਂ, ਰਹਿਣਾ ਹੀ ਨਾ ਹੁਣ ਤੇ ਰਾਮਲੀਲਾ ਤੂੰ ਵੀ ਵੇਖ ਲਈ।
ਆਹੋ ਕੋਈ ਨਹੀਂ, ਬੈਠੀ ਇੱਥੇ ਮੈਂ ਰਹਿਣਾ ਹੀ, ਮੇਰੇ ਭਰਾ ਦਾ ਘਰ ਹੈ, ਤੂੰ ਕਿੱਦਾਂ ਰੋਕ ਲੇਂਗੀ ਮੈਨੂੰ?
ਚੱਲ ਜਾ। ਉਹ ਮੈਂ ਨਹੀਂ ਰੋਕਦੀ, ਚੱਲ ਜਾ ਉਹ ਕਮਰੇ 'ਚ ਜਾ, ਕੱਪੜੇ ਕੁਪੜੇ ਆਪਣੇ ਰੱਖ ਬਦਲ, ਸਿਰ ਖਾਣ ਲੱਗ ਪੈਂਦੀ, ਤੇਰਾ ਸ਼ੁਰੂ ਤੋਂ ਹੀ ਇਹੀ ਹਾਲ ਆ।
ਆਹੋ ਮੇਰਾ ਇਹ ਹਾਲ ਆ, ਤੇਰਾ ਤੇ ਨਹੀਂ ਆ। ਤੂੰ ਜੋ ਕਰਤੂਤਾਂ ਕੀਤੀਆਂ ਨਾ, ਕੋਈ ਗੱਲ ਨਹੀਂ, ਸਬਕ ਤਾਂ ਤੈਨੂੰ ਮੈਂ ਸਿਖਾ ਕੇ ਹੀ ਜਾਊਂਗੀ।
ਇਹਨੂੰ ਤਾਂ ਪ੍ਰੈਸ ਰਿਪੋਰਟਰ ਹੋਣਾ ਚਾਹੀਦਾ ਸੀ, ਕਿਸ ਤਰ੍ਹਾਂ ਸੂਹਾਂ ਲੈਂਦੀ ਤੇ ਪਹੁੰਚ ਗਈ ਇੱਥੇ। ਆਈ ਵੱਡੀ ਹੱਕ ਜਤਾਉਣ ਵਾਲੀ, ਉਦੋਂ ਕਿੱਥੇ ਗਈ ਆ ਜਦੋਂ ਪੀ ਪੀ ਕੇ ਕਹਿੰਦਾ ਹੁੰਦਾ ਸੀ ਮੈਂ ਤੇ ਇੱਥੇ ਹੀ ਲੰਮੇ ਪੈਣਾ, ਇੱਥੇ ਪੈਣਾ, ਉਦੋਂ ਕਹਿੰਦੀ ਸੀ, ਬੋ ਆਉਂਦੀ ਇਹਦੇ ਲਾਗੋਂ, ਜਾ ਭੈਣ ਚੁੱਕ ਇਹਨੂੰ, ਮੇਰੇ ਕੋਲ ਨੀ ਚੁੱਕਿਆ ਜਾਂਦਾ। ਅੱਜ ਡਈ ਆ ਕੇ ਹੱਕ ਜਤਾਉਣ ਵੱਡੀ।
ਆ ਗਈ ਅੰਜੂ?
ਹਾਂ ਮੰਮੀ, ਇਹ ਲਓ ਚਾਹ ਗਰਮ ਹੈਗੀ, ਰੱਖ ਲਓ ਉੱਥੇ, ਪੀ ਲਿਓ।
ਅੱਛਾ ਚਾਹ ਤੇ ਮੈਂ ਰੱਖ ਲੈਣੀ ਪੁੱਤ। ਤੇ ਅੰਜੂ ਮੈਂ
ਤੇ ਉਹ ਸਿਮਰਤ ਨੇ ਨਾ ਅੱਜ ਲੇਟ ਹੋ ਜਾਣਾ ਜੇ ਥੋੜਾ ਜਿਹਾ ਮੰਮੀ।
ਕਿਉਂ?
ਉਹ ਆਪਣਾ ਐਗਜ਼ਾਮ ਆਉਣ ਵਾਲੇ ਨਾ ਬੱਚਿਆਂ ਦੇ, ਤੇ ਉਹਨੇ ਟਿਊਸ਼ਨਾਂ ਪੜ੍ਹਾਉਣੀਆਂ ਹੈਗੀਆਂ ਜੇ।
ਅੱ- ਚੱਲ।
ਤੇ ਮੈਂ ਮੰਮੀ ਸੋਚਣ ਆ, ਜਿਵੇਂ ਦਫ਼ਤਰ ਮੇਰਾ ਇੱਕ ਮਹੀਨੇ ਲਈ ਬੰਦ ਕਰਕੇ ਉਹ ਬਾਹਰ ਚੱਲੇ ਨੇ, ਤਨਖਾਹਾਂ ਵੀ ਉਹਨਾਂ ਨੇ ਅੱਧੀਆਂ ਦੇਣੀਆਂ ਨੇ। ਮੈਨੂੰ ਸਮਝ ਨਹੀਂ ਆਉਂਦੀ ਇੱਕ ਮਹੀਨਾ ਮੈਂ ਕੀ ਕਰੂੰਗੀ, ਇੱਕ ਮਹੀਨੇ ਤੇ ਦੋ ਮਹੀਨੇ ਵੀ ਹੋ ਸਕਦੇ ਨੇ। ਉਹ ਕਹਿੰਦੇ ਤਨਖਾਹ ਤੁਹਾਡੇ ਅਕਾਊਂਟ 'ਚ ਪਹੁੰਚ ਜਾਏਗੀ। ਮੈਂ ਕੋਈ ਹੋਰ ਕੰਮ ਨਾ ਉਨੀ ਦੇਰ ਵੇਖ ਲਵਾਂ, ਬੜੀ ਟੈਨਸ਼ਨ ਜਿਹੀ ਹੋ ਗਈ ਮੈਨੂੰ।
ਅੰਜੂ ਤੂੰ ਕਿੰਨੀਆਂ ਕੁ ਟੈਨਸ਼ਨਾਂ ਲੈਣੀਆਂ, ਅੱਗੇ ਥੋੜੀਆਂ ਟੈਨਸ਼ਨਾਂ ਤੈਨੂੰ।
ਉਹ ਗੱਲ ਨਹੀਂ ਮੰਮੀ, ਸਿਮਰਤ ਦਾ ਵਿਆਹ ਸਿਰ ਤੇ ਆ, ਤਿਆਰੀ ਤਾਂ ਕਰਨੀ ਨਾ ਥੋੜੀ ਬਹੁਤ। ਲੱਖ ਆਪਾਂ ਧੀਆਂ ਤੋਰਨ ਲੱਗੇ ਕਹਿ ਦਿੰਦੇ ਭਈ ਸਾਡੇ ਕੋਲ ਸਾਡੀ ਧੀ ਹੀ ਹੈ ਬਸ, ਹੋਰ ਕੁਝ ਨਹੀਂ ਗਾ। ਪਰ ਫਿਰ ਵੀ ਮੰਮੀ।
ਪਰ ਅੰਜੂ, ਇੱਕ ਮੈਂ ਤੇਰੇ ਨਾਲ ਗੱਲ ਕਰਨੀ ਸੀ। ਵੇਖ ਵੀ ਜੇ ਵਿਮਲ ਨੇ, ਸਰਪੰਚ ਨੇ ਸਾਰੀ ਜ਼ਿੰਮੇਵਾਰੀ ਪੁੱਤ ਚੁੱਕੀ ਆ, ਵਿਮਲ ਘਰ ਚੱਲ ਕੇ ਰਿਸ਼ਤਾ ਲੈ ਕੇ ਆਈ ਆ, ਤੇ ਪੁੱਤ ਤੂੰ ਇੰਨੀ ਟੈਨਸ਼ਨ ਕਿਉਂ ਲੈਨੀ ਆ? ਰੱਬ ਬੈਠਾ ਨਾ ਗਰੀਬਾਂ ਦਾ, ਜੇ ਉਹ ਰਾ- ਵਾਹਿਗੁਰੂ ਨੇ ਹੀ ਉਹਨਾਂ ਨੂੰ ਭੇਜਿਆ, ਨਹੀਂ ਤੇ ਗਰੀਬਾਂ ਦੀ ਕੌਣ ਸੁਣਦਾ ਈ? ਤੇ ਤੂੰ ਇੰਨੀ ਟੈਨਸ਼ਨ ਪੁੱਤ, ਮੈਂ ਮੰਨਦੀ ਆ ਤੂੰ ਛੋਟੀ ਭੈਣ ਦਾ ਸੋਚਦੀ ਮੈਂ ਇਹਦਾ ਵਿਆਹ ਵਧੀਆ ਕਰਾਂ, ਆਹ ਕਰਾਂ, ਉਹ ਕਰਾਂ।
ਗੱਲ ਤਾਂ ਤੁਹਾਡੀ
ਵੇਖ ਪੁੱਤ, ਕਰਜ਼ਾ ਚੁੱਕ ਕੇ ਤੂੰ ਕੁਛ ਨਹੀਂ ਕਰਨਾ। ਇੱਕ ਆਪਣੇ ਕੋ ਕੀ ਹੈਗਾ ਵਾ, ਆਪਾਂ ਕੋ ਆ ਕੁੱਲੀ ਹੈ ਨਾ। ਜੇ ਮੈਂ ਪੁੱਤ ਤੁਹਾਨੂੰ ਮਿਹਨਤ ਕਰਕੇ ਇੱਥੋਂ ਜੋਗੇ ਕੀਤਾ ਵਾ ਨਾ, ਤੇ ਪੁੱਤ ਤੂੰ ਇੰਨੀ ਟੈਨਸ਼ਨ ਨਾ ਲੈ, ਵਿਆਹ ਵਿਊ ਆਪੇ ਵਾਹਿਗੁਰੂ ਕਰੇਗਾ। ਆਪਾਂ ਉਹਨਾਂ ਨਾਲ ਗੱਲ ਕਰਾਂਗੇ ਵੀ ਤੁਸੀਂ ਇੰਨੀ ਜ਼ਿੰਮੇਵਾਰੀ ਚੁੱਕੀ ਆ, ਅਸੀਂ ਤੇ ਤਿੰਨ ਕੱਪੜੀ ਕੁੜੀ ਦੇਣੀ ਬਸ।
ਮੰਮੀ, ਉਹ ਤਾਂ ਹਰ ਕੋਈ ਕਹਿੰਦਾ ਥੋੜਾ ਬਹੁਤਾ ਕਰਨਾ ਪੈਂਦਾ ਨਾ। ਸਿਮਰਤ ਕੀ ਸੋਚੇਗੀ ਹੈ ਕਿ ਮੇਰੀ ਪੜ੍ਹਾਈ ਵੀ ਪਹਿਲਾਂ ਵਿੱਚ ਰੋਕਤੀ, ਫਿਰ ਕਹਿ ਤਾ ਚੱਲ ਪੜ੍ਹਾਈ ਉੱਥੇ ਹੋਏਗੀ, ਭੈਣ ਜ਼ਿੰਮੇਵਾਰੀ ਚੁੱਕਦੀ ਹੈ। ਕੱਲ੍ਹ ਦੀ ਕੱਲ੍ਹ ਵੇਖੀ ਜਾਏਗੀ ਕਿ ਉਹਨਾਂ ਨੇ ਖਰੇ ਪੜ੍ਹਾਈ ਆਪ ਕਰਵਾਉਣੀ ਹੈ ਜਾਂ ਵਾਕਈ ਨਹੀਂ ਕਰਾਉਣੀ ਤੇ ਮੈਂ ਹੀ ਕਰਾਵਾਂਗੀ। ਮੂੰਹ ਤੇ ਬੰਦਾ ਗੱਲ ਕੋਈ ਕਰਦਾ, ਬਾਅਦ ਚ ਸੁਭਾਅ ਸਭ ਦੇ ਬਦਲੇ ਹੁੰਦੇ ਨੇ। ਮੌਕਾ ਵੇਖ ਕੇ ਸਾਰਾ ਕੁਝ ਹੁੰਦਾ ਵਾ ਮੰਮੀ।
ਪਰ ਅੰ- ਅੰਜੂ, ਤੂੰ ਕਿੰਨੀਆਂ ਕੁ ਜ਼ਿੰਮੇਵਾਰੀਆਂ ਝੱਲੇਂਗੀ?
ਕੋਈ ਗੱਲ ਨਹੀਂ ਮੰਮੀ।
ਆਪਣਾ ਵੀ ਕੁਛ ਸੋਚ ਲਾ।
ਆਪਣਾ ਮੇਰੇ ਤੁਸੀਂ ਜੋ ਗਏ ਹੋ, ਤੁਹਾਡਾ ਸੋਚਿਆ ਹੀ ਤੇ ਮੈਨੂੰ ਲੱਗਣਾ ਵਾ।
ਵੇਖ ਅੰਜੂ, ਜਦੋਂ ਮੈਂ ਮਿਹਨਤ ਕਰਨ ਜੋਗੀ ਸੀ ਨਾ, ਮੇਰੇ ਤੇ ਹੱਥ ਵੀ ਵਿੱਝ ਗਏ ਸੂਈਆਂ ਵੱਜ ਵੱਜ, ਅੱਖਾਂ ਤੋਂ ਮੈਨੂੰ ਸਹੀ ਨਜ਼ਰ ਨਹੀਂ ਆਉਂਦਾ। ਪੁੱਤ ਤੂੰ ਕੱਲੀ ਕਿੰਨੀਆਂ ਕੁ, ਮੈਨੂੰ ਇਹ ਦੱਸ ਤੂੰ, ਮੈਨੂੰ ਤੇਰੇ ਬੜੀ ਟੈਨਸ਼ਨ ਹੁੰਦੀ ਵੀ ਮੇਰੀ ਧੀ ਕਿੰਨੀ ਕੁ ਜ਼ਿੰਮੇਵਾਰੀ ਝੱਲੂਗੀ।
ਮੇਰੀ ਗੱਲ ਸੁਣੋ ਮੰਮੀ, ਤੁਸੀਂ ਇਕੱਲਿਆਂ ਨੇ ਪਾਲ ਲਿਆ ਸਾਨੂੰ ਤੇ ਕੀ ਗੱਲ ਹੈ? ਉਹ ਟਾਈਮ ਸੀ ਕਮਾਈਆਂ ਕੁਝ ਨਹੀਂ ਸੀ, ਖਰਚੇ ਪੂਰੇ ਸੀ। ਹੁਣ ਤਾਂ ਕਮਾਈ ਵੀ ਚੰਗੀ ਹੁੰਦੀ ਹੈ ਤੇ ਖਰਚੇ ਅਸੀਂ ਥੋੜੇ ਘਟਾ ਲਾਂਗੇ, ਪਰ ਅਸੀਂ ਉੱਧਰ ਤਾਂ ਵੇਖੀਏ, ਨੱਕ ਮੂੰਹ ਤਾਂ ਰੱਖਣਾ ਹੀ ਪੈਂਦਾ ਨਾ।
ਪੁ- ਪੁੱਤ ਰੱਖਣਾ ਤੇ ਪੈਂਦਾ ਵਾ, ਪਰ ਮੈਂ ਤੇਰੇ ਸਾਹਮਣੇ ਸਾਰੀ ਗੱਲ ਉਹ ਵਿਮਲ ਨਾਲ ਕੀਤੀ ਸੀ ਵੀ ਮੇਰੇ ਪੱਲੇ ਕੁਛ ਨਹੀਂ, ਮੈਂ ਕਿਉਂ ਨਹੀਂ ਵਿਆਹ ਨੂੰ ਹਾਮੀ ਭਰਦੀ ਸੀ।
ਮੰਮੀ ਵੇਖੋ, ਉਮਰ ਤਾਂ ਉਹਦੀ ਜਿਹੜੀ ਹੈਗੀ ਨਾ ਵਿਆਹ ਵਾਲੀ ਹੈ। ਇਹ ਉਮਰ ਨਿਕਲ ਜਾਏ ਨਾ ਮੁੜ ਕੇ, ਜਿਵੇਂ ਮੈਂ ਬੈਠੀ ਹਾਂ ਨਾ, ਗੱਲਾਂ ਸੁਣਾਨੀ ਸਾਰਿਆਂ ਦੀ, ਹਰ ਪਾਸਿਓ ਗੱਲਾਂ ਮੈਂ ਸੁਣਵਾਨੀ ਤੁਹਾਨੂੰ, ਉਹੀ ਕੁਝ ਉੱਧਰ ਕਰਾਂ ਹੁਣ। ਨਹੀਂ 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 ਮੰਮੀ।
ਪੁੱਤ ਤੂੰ ਕਾਹਦੀਆਂ ਸੁਣਵਾਉਣੀ ਆ? ਲੋਕਾਂ ਵੱਲ ਨਹੀਂ ਵੇਖੀਦਾ ਹੁੰਦਾ। ਲੋਕਾਂ ਦੇ ਆਂਦੇ ਨਾ, ਦਾਤੀ ਨੂੰ ਦੰਦੇ ਇੱਕ ਪਾਸੇ ਤੇ ਦੁਨੀਆ ਨੂੰ ਦੋ ਪਾਸੇ। ਦੁਨੀਆ ਨਾ ਤੁਹਾਨੂੰ ਘਰ ਬੈਠੀਆਂ ਨੂੰ ਟਿਕਣ ਦਿੰਦੀ ਤੇ ਨਾ ਜੇ ਤੋਰਾਂਗੀ ਤੇ ਤਾਂ ਨਹੀਂ ਟਿਕਣ ਦੇਣਗੇ।
ਚਲੋ ਛੱਡੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਪੀਓ ਚਾਹ।
ਮੇਰੀ ਗੱਲ ਸੁਣ ਨਾਲੇ।
ਹਾਂਜੀ।
ਆਰ ਪੁੱਤ ਤੇਰਾ ਤੇ ਐਡਾ ਢੇਰ ਕਿਤਾਬਾਂ ਦਾ ਸੀ, ਕਿੱਥੇ ਕਿਤਾਬਾਂ ਬਾਕੀ ਹੈਂ?
ਸਹੀ ਕਿਹਾ ਮੰਮੀ, ਐਡਾ ਢੇਰ ਸੀ ਕਿਤਾਬਾਂ ਦਾ।
ਤੇ ਕਿੱਥੇ ਬਾਕੀ?
ਕੀ ਕਰਨੀਆਂ ਸੀ ਮੰਮੀ, ਜਦ ਮੈਂ ਜਾਣਾ ਹੀ ਨਹੀਂ ਹੋ ਰਿਹਾ ਤੇ ਫਿਰ ਕੀ ਕਰਨਾ ਸੀ ਕਿਤਾਬਾਂ ਨੂੰ ਰੱਖ ਕੇ? ਕਾਲਜ ਤੇ ਜਾਣਾ ਮੇਰਾ ਬੰਦ ਹੋ ਗਿਆ।
ਓਹੋ, ਤੇ ਸਿਮਰਤ ਦੇ ਕੰਮ ਆ ਜਾਂਦੀਆਂ ਗਾਂ।
ਨਹੀਂ ਮੰਮੀ, ਪਤਾ ਕੀ ਹੈ, ਗਾਂਹ ਗਾਂਹ ਕਿਸੇ ਵੇਲੇ ਪੜ੍ਹਾਈ ਬਦਲੀ ਜਾਂਦੀ ਹੈ, ਕੋਈ ਪਤਾ ਨਹੀਂ ਲੱਗਦਾ, ਚੈਪਟਰ ਵਗੈਰਾ ਬਦਲੇ ਜਾਂਦੇ ਨੇ, ਫਿਰ ਉਹ ਕਿਤਾਬਾਂ ਦਾ ਕੋਈ ਮੁੱਲ ਥੋੜ੍ਹੀ ਖਾਸ ਪੈਣਾ ਸੀ ਕੱਲ੍ਹ ਨੂੰ ਵੇਚਦੇ। ਇਸ ਲਈ ਨਾ ਮੈਂ ਪਹਿਲਾਂ ਹੀ ਵੇਚ ਆਈ ਹਾਂ, ਪੈਸੇ ਚੰਗੇ ਮਿਲ ਗਏ ਸੀ। ਉਹ ਜਿਹੜਾ ਵਿਆਜ ਮੰਗਦਾ ਸੀ ਉਹਦਾ ਮੂੰਹ ਬੰਦ ਕਰਕੇ ਆਈ ਹਾਂ, ਦੇ ਉੱਧਰ ਹੀ ਪੈਸੇ ਮੈਂ। ਚਲੋ ਹੈ ਰਹਿ ਗਈਆਂ ਥੋੜ੍ਹੀਆਂ ਬਹੁਤ, ਇਹ ਵੀ ਦੇ ਆਵਾਂਗੀ।
ਦੱਸ, ਵਿਆਜ ਬਦਲੇ ਕਿਤਾਬਾਂ ਵੀ ਦੇ ਆਈ ਹੈ।
ਕੋਈ ਗੱਲ ਨਹੀਂ ਮੰਮੀ, ਇਹ ਜ਼ਿੰਦਗੀ ਹੈ, ਇਹ ਜ਼ਿੰਦਗੀ ਬੜਾ ਕੁਝ ਸਿਖਾਉਂਦੀ ਹੈ, ਸਭ ਕੁਝ ਸਿਖਾਉਂਦੀ ਹੈ ਸਾਨੂੰ ਕਿਹਦੇ ਨਾਲ ਕਿਵੇਂ ਚੱਲਣਾ ਚਾਹੀਦਾ, ਕਿਹੜੇ ਮੌਕੇ ਤੇ ਕੋਈ ਕੰਮ ਆਉਂਦਾ ਹੈ ਕਿ ਨਹੀਂ ਆਉਂਦਾ, ਇਹ ਵੀ ਵਿਖਾ ਦਿੰਦੀ ਹੈ। ਅਸੀਂ ਮੋਹ ਪਿਆਰ ਬੜਾ ਕਰਦੇ ਸਾਰਿਆਂ ਨਾਲ, ਸਾਡਾ ਇਹ ਵੀ ਆਪਣਾ ਹੀ, ਸਾਡਾ ਉਹ ਵੀ ਆਪਣਾ ਹੀ, ਪਰ ਨਾ ਟਾਈਮ ਪੈਣ ਤੇ ਪਤਾ ਲੱਗਦਾ।
ਕੋਈ ਆਪਣਾ ਨਹੀਂ ਪੁੱਤ।
ਕਿਸੇ ਕੋਲ ਸੁਣਿਆ ਸੀ, ਪਤਾ ਨਹੀਂ ਮੰਮੀ ਮੇਰੇ ਮੂੰਹ ਇਹ ਗੱਲ ਜੱਚਦੀ ਹੈ ਕਿ ਨਹੀਂ ਜੱਚਦੀ ਬੋਲਦੀ ਹੋਈ। ਲੋਕੀ ਕਹਿ ਦਿੰਦੇ ਨਾ ਕਿ ਧੀ ਦੇ ਮੂੰਹ ਨਹੀਂ ਜੱਚਦੀ ਜੀ, ਪੁੱਤ ਦੇ ਮੂੰਹ ਜੱਚਦੀ। ਉਹ ਕਿਹਾ ਸੀ ਕਿਸੇ ਨੇ ਤੇ ਮੈਂ ਸੁਣਿਆ ਤੇ ਗੱਲ ਨੂੰ ਗੌਰ ਕੀਤਾ। ਕਹਿੰਦੇ ਆ ਨਾ ਰੁਪਈਆ ਹੀ ਸਭ ਦਾ ਭਣਵਈਆ, ਕਿ ਜਿਹਦੇ ਕੋਲ ਪੈਸਾ ਹੈਗਾ ਨਾ, ਰਿਸ਼ਤੇ ਨਾਤੇ ਉਹਦੇ। ਜੇ ਤੁਸੀਂ ਕਿਸੇ ਲਈ ਚਾਰ ਪੈਸੇ ਖਰਚ ਦਿੰਦੇ ਹੋ ਨਾ, ਤੁਹਾਨੂੰ ਇੱਜ਼ਤ ਮਿਲੇਗੀ। ਤੇ ਜਿਸ ਦਿਨ ਤੁਸੀਂ ਕਿਸੇ ਨੂੰ ਮਨਾ ਕਰ ਦੋਗੇ ਨਾ ਪੈਸੇ ਧੇਲੇ ਵੱਲੋਂ ਕਿ ਨਹੀਂ ਮੈਂ ਅੱਜ ਨਹੀਂ ਖਰਚ ਸਕਦਾ ਜਾਂ ਖਰਚ ਸਕਦੀ, ਜਾਂ ਮੇਰੇ ਕੋਲ ਅੱਜ ਨਹੀਂ ਗਏ ਜਾਂ ਕੱਲ੍ਹ ਖਰਚਾ ਕਰ ਲਾਂਗੇ, ਲੋਕੀ ਨਾ ਆਪਣਾ ਆਪ ਵਿਖਾ ਦਿੰਦੇ ਨੇ। ਪੈਸੇ ਦੇ ਮੋਹ ਨੂੰ ਜਿਹੜੇ ਰਿਸ਼ਤੇ ਜੁੜੇ ਆ ਨਾ, ਇਹਦੇ ਨਾਲ ਚੰਗਾ ਜੁੜਨ ਹੀ ਨਾ, ਬੰਦਾ ਇਕੱਲਾ ਹੀ ਫਿਰ ਚੰਗਾ ਹੈ। ਮੈਨੂੰ ਨਫ਼ਰਤ ਜਿਹੀ ਹੋ ਗਈ ਮੰਮੀ ਕੁਝ ਰਿਸ਼ਤਿਆਂ ਤੋਂ ਜੋ ਸਿਰਫ ਪੈਸੇ ਦੇ ਨਾਲ ਚੱਲਦੇ ਨੇ, ਇਨਸਾਨ ਦੇ ਨਾਲ ਨਹੀਂ ਚੱਲਦੇ। ਇਨਸਾਨ ਦਾ ਟਾਈਮ ਤੇ ਰੱਬ ਬਦਲਦਾ ਨਾ, ਪੈਸਾ ਤਾਂ ਹੱਥ ਦੀ ਮੈਲ ਹੈ, ਅੱਜ ਕਿਸੇ ਦਾ ਕੱਲ੍ਹ ਕਿਸੇ ਦਾ। ਜਿਹੜਾ ਬੰਦਾ ਸਾਰੀ ਉਮਰ ਮੰਮੀ ਕਮਾਉਂਦਾ, ਉਹ ਕਮਾ ਕੇ ਜਦੋਂ ਦੁਨੀਆ ਤੋਂ ਜਾਂਦਾ, ਉਹਦਾ ਪੈਸਾ ਉਹਦੇ ਨਾਲ ਨਹੀਂ ਜਾਂਦਾ, ਉਹ ਵੀ ਪੈਸਾ ਕੋਈ ਹੋਰ ਰੱਖ ਲੈਂਦਾ।
ਹਮ।
ਫਿਰ ਕਾਹਦਾ ਇੰਨਾ ਮੋਹ ਪੈਸੇ ਨਾਲ, ਬੰਦੇ ਨਾਲ ਕਰ ਲਓ।
ਉਹ ਦੁਨੀਆ ਨੂੰ ਨੀ ਨਾ ਲੱਗਦੀ ਅੰਜੂ ਪੁੱਤ, ਜੇ ਦੁਨੀਆ ਸੋਚੇ ਤੇ ਫਿਰ ਇਹੋ ਜਿਹੀਆਂ ਗੱਲਾਂ ਤੇ ਹੋਣ ਹੀ ਨਾ।
ਵੇਖੋ ਨਾ ਮੰਮੀ, ਚਲੋ ਸਿਮਰਤ ਨੂੰ ਇੰਨੀ ਹੋਸ਼ ਨਹੀਂ ਸੀ, ਮੈਨੂੰ ਫੇਰ ਵੀ ਹੋਸ਼ ਸੀ। ਪਾਪਾ ਜਦੋਂ ਏਦਾਂ ਹੀ ਕੰਮ ਕਰ ਲਈ ਨਿਕਲ ਗਏ ਬਾਹਰ, ਮੁੜ ਕੇ ਆਏ ਨਹੀਂ। ਮਹਾਰਾਜ ਪਤਾ ਨਹੀਂ ਕਦੋਂ ਵਾਪਸ ਲੈ ਆਏਗਾ ਉਹਨਾਂ ਨੂੰ। ਅਕਲ ਤੋਂ ਪਰਦਾ ਚੁੱਕਿਆ ਜਾਵੇ ਬੰਦਾ ਆ ਵੀ ਜਾਂਦਾ। ਸਾਰੇ ਰਿਸ਼ਤੇ ਨਾਤਿਆਂ ਨੇ, ਸਾਰੇ ਭੈਣ ਭਰਾਵਾਂ ਨੇ, ਸਾਰਿਆਂ ਨੇ ਮੂੰਹ ਮੋੜ ਲਿਆ ਸਾਡੇ ਤੋਂ, ਇਕੱਲਿਆਂ ਹੀ ਕਰਤਾ। ਹੈ ਨਹੀਂ ਵੇਖਿਆ ਕਿ ਉਹਦੀਆਂ ਦੋ ਧੀਆਂ ਨੇ, ਅਸੀਂ ਉਹਦੇ ਨਾਲ ਰਹੀਏ। ਸਭ ਨੂੰ ਪਤਾ ਹੀ ਪੈ ਗਈ ਸੀ, ਹਾਏ ਸਾਡੇ ਤੇ ਜ਼ਿੰਮੇਵਾਰੀ ਨਾ ਕੋਈ ਪਾ ਦੇਵੇ ਕਿ ਭਰਾ ਤੂੰ ਇਹਨੂੰ ਪੜ੍ਹਾਉਣ ਦਾ ਖਰਚਾ ਚੁੱਕ ਲਾ, ਤੂੰ ਕੱਲ੍ਹ ਨੂੰ ਵਿਆਹ ਦਾ ਚੁੱਕ ਲਈ, ਤੂੰ ਘਰ ਦੀ ਰੋਟੀ ਦਾ ਚੁੱਕ ਲਾ।
ਹਮ।
ਕੋਈ ਦਿਨ ਕੋਈ ਤਿਉਹਾਰ। ਮੈਂ ਵੇਖਦੀ ਮੰਮੀ ਲੋਹੜੀ ਲੰਘੀ ਹੈ, ਸਾਡੇ ਬੂਹੇ ਨਹੀਂ ਕੋਈ ਆਇਆ। ਤੇਰੇ ਭਰਾ ਵੀ ਨੇ, ਤੇਰੇ ਭਰਾਵਾਂ ਦੇ ਅੱਗੋਂ ਜਿਹੜੇ ਬੱਚੇ ਉਹ ਮੇਰੇ ਭਰਾ ਵੀ ਨੇ, ਉਹ ਵੀ ਨਹੀਂ ਆਏ।
ਅੰਜੂ ਛੱਡ ਪੁੱਤ ਇਹਨਾਂ ਗੱਲਾਂ ਨੂੰ।
ਤੇ ਫਿਰ ਚੁੱਕਣ ਦੇ ਨਾ ਮੈਨੂੰ ਜ਼ਿੰਮੇਵਾਰੀ, ਮੇਰੀ ਭੈਣ ਨਾ ਮਹਿਸੂਸ ਕਰੇ।
ਪੁੱਤ ਤੂੰ ਬਹੁਤ ਜ਼ਿੰਮੇਵਾਰੀਆਂ ਚੁੱਕੀਆਂ, ਇਸ ਤੋਂ ਉੱਤੇ ਤੂੰ ਜ਼ਿੰਮੇਵਾਰੀ ਨਹੀਂ ਚੁੱਕਣੀ।
ਨਹੀਂ ਮੰਮੀ, ਨਹੀਂ ਮੰਮੀ, ਮੈਂ ਵੀ ਤਾਂ ਦੁਨੀਆ ਦੇ ਰੰਗ ਵੇਖਾਂ ਕੋਲ ਹੋ ਕੇ।
ਵੇਖ
ਜਿਹੜੇ ਕਦੀ ਇਕੱਠੇ ਬਹਿ ਕੇ ਖਾਂਦੇ ਪੀਂਦੇ ਸੀ, ਅੱਜ ਚਾਰ ਪੈਸਿਆਂ ਪਿੱਛੇ ਮੂੰਹ ਕਿਵੇਂ ਵੱਟਦੇ ਨੇ, ਮੈਂ ਵੀ ਤਾਂ ਵੇਖਾਂ। ਮੈਂ ਮੈਂ ਨਹੀਂ ਚਾਹੁੰਦੀ ਜਿਹੜੇ ਸਾਨੂੰ ਛੱਡ ਕੇ ਚਲ ਗਏ ਆ ਨਾ, ਉਦਾਂ ਹੀ ਮੇਰੇ ਭੈਣ ਭਰਾ ਹੁਣ ਮੇਰੇ ਤੋਂ ਦੂਰ ਹੋ ਜਾਣ। ਮੇਰੀ ਭੈਣ ਆ ਨਾ ਕੱਲੀ ਕੱਲੀ ਤੋਂ ਦੂਰ ਨਾ ਹੋਵੇ। ਮੈਂ ਜੋ ਵੀ ਕਮਾਵਾਂਗੀ ਨਾ ਉਹਦੇ ਲਈ ਕਮਾਵਾਂਗੀ, ਮੈਂ ਦਵਾਂਗੀ, ਕਿਉਂਕਿ ਮੈਨੂੰ ਇੰਨਾ ਚਾਨਣ ਹੋ ਗਿਆ ਕਿ ਜਦੋਂ ਤੁਰ ਜਾਣਾ ਨਾ ਦੁਨੀਆ ਚੋਂ, ਨਾਲ ਕੁਝ ਨਹੀਂ ਲੈ ਕੇ ਜਾਣਾ, ਫਿਰ ਉਹ ਖੁਸ਼ੀਆਂ ਉਹਦੀ ਝੋਲੀ ਪਾ ਦਾਂਗੀ। ਫਿਰ ਕੀ ਹੈ?
ਵੇ ਪੁੱਤ, ਜਿਹੜੀਆਂ ਗੱਲਾਂ ਮੈਂ ਸੋਚਣੀ ਆ ਨਾ ਅੰਜੂ, ਉਹ ਤੂੰ ਪੁੱਤ ਸੋਚ ਕੇ ਬੈਠੀ ਆ। ਤੇਰੀ ਅਜੇ ਉਮਰ ਨਹੀਂ ਇਹਨਾਂ ਗੱਲਾਂ ਨੂੰ ਸੋਚਣ ਦੀ ਪੁੱਤ, ਤੂੰ ਨਾ ਏਦਾਂ ਕਰਿਆ ਕਰ ਅੰਜੂ।
ਨਹੀਂ ਮੰਮੀ, ਨਹੀਂ ਮੰਮੀ, ਮੈਂ ਉਹਦੇ ਲਈ ਭਰਾ ਦੀ ਹੀ ਜਗ੍ਹਾ ਬਣਾਂਗੀ ਹੁਣ। ਮੈਂ ਲੜਾਂਗੀ, ਮੈਂ ਲੜਾਂਗੀ ਬਸ, ਉਹਨੂੰ ਲੜਨ ਨਹੀਂ ਦੇਣਾ ਹੁਣ। ਉਹ ਤਾਂ ਕਮਲੀ ਹੈ, ਉਹ ਤਾਂ ਬਸ ਉਹਦਾ ਸ਼ੌਂਕ ਪੂਰਾ ਕਰਨ ਵਾਸਤੇ ਮੈਂ ਉਹਨੂੰ ਕਹਿ ਤਾ ਚੱਲ ਤੂੰ ਪੜ੍ਹਾ ਲਾ ਬੱਚੇ, ਕੋਈ ਗੱਲ ਨਹੀਂ, ਚਾਰ ਦਿਨ ਹੈ ਜ਼ਿੰਦਗੀ ਦੇ ਜਿਹੜੇ ਕੁਆਰੇਪਨ ਦੇ ਵਿੱਚ ਜੀ ਲਾ, ਬਾਅਦ ਵਿੱਚ ਉਹਦੇ ਤੇ ਜਿਹੜੀਆਂ ਜ਼ਿੰਮੇਵਾਰੀਆਂ ਪੈਣੀਆਂ ਨਾ, ਮੈਂ ਨਾ ਚਾਹ ਕੇ ਵੀ, ਤੁਸੀਂ ਵੀ ਨਾ ਚਾਹ ਕੇ, ਉਹ ਜ਼ਿੰਮੇਵਾਰੀਆਂ ਤੁਹਾਨੂੰ ਵੀ ਪਤਾ ਹੈ ਉਹ ਤੇ ਬੜੀਆਂ ਵੱਡੀਆਂ ਪੈਣੀਆਂ। ਇੱਕ ਪਰਿਵਾਰ 'ਚ ਜਦੋਂ ਇੱਕ ਧੀ ਨੂੰਹ ਬਣ ਕੇ ਕਿਸੇ ਘਰ 'ਚ ਜਾਂਦੀ ਹੈ ਨਾ, ਆਪਣੇ ਸਾਰੇ ਸ਼ੌਂਕ, ਆਪਣੇ ਸਾਰੇ ਰਿਸ਼ਤੇ ਪਿੱਛੇ ਰੱਖ ਦਿੰਦੀ ਹੈ। ਸਭ ਤੋਂ ਪਹਿਲਾਂ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੀ ਜਿੰਨਾ ਕੋਲ ਜਾਂਦੀ, ਕਿ ਮੈਂ ਕੁਛ ਇਹੋ ਜਿਹਾ ਕਰਾਂ ਕਿ ਅਗਲੇ ਮੇਰੇ ਨਾਲ ਜੁੜਨ, ਮੈਂ ਹਰ ਚੀਜ਼ ਵੇਖਾਂ। ਬੇਸ਼ੱਕ ਉਹ ਪਿਆਰ ਦੇਣਗੇ, ਜਿਵੇਂ ਮਾਸੀ ਜੀ ਕਹਿ ਕੇ ਗਏ ਨਾ ਮੈਨੂੰ ਕਿ ਮੇਰੀ ਧੀ ਨਹੀਂ ਕੋਈ ਹੈਗੀ, ਇਹਨੂੰ ਮੈਂ ਧੀ ਬਣਾ ਕੇ ਰੱਖਣਾ। ਗੱਲ ਝੂਠੀ ਨਹੀਂ ਪਾਣੀ ਚਾਹੀਦੀ। ਲੋਕੀ ਕਹਿੰਦੇ ਨੇ ਇਹ ਸੱਚ ਹੈ ਕੌੜਾ, ਸਾਨੂੰ ਪਤਾ ਹੈ ਮੰਮੀ। ਲੋਕੀ ਕਹਿੰਦੇ ਨੇ ਕਿ ਭਾਈ ਸਾਡੀ ਕੁੜੀ ਨਹੀਂ ਜੇ ਹੈਗੀ, ਅਸੀਂ ਇਹਨੂੰ ਧੀ ਬਣਾ ਕੇ ਰੱਖਣਾ।
ਹਮ
ਪਰ ਇਹ ਤਾਂ ਸਮਾਂ ਦੱਸਦਾ ਨਾ, ਕਦੀ ਕਦੀ ਬੋਲੇ ਹੋਏ ਸ਼ਬਦ ਪੂਰੇ ਹੋ ਜਾਣ ਇਹ ਜ਼ਰੂਰੀ ਨਹੀਂ, ਇਹ ਤਾਂ ਵਕਤ ਦੱਸਦਾ।
ਹਾਂ, ਇਹ ਤੇ ਟਾਈਮ ਦੱਸ।
ਪਰ ਆਪਾਂ ਉਹਨਾਂ ਦਾ ਮਾਣ ਕਰਦੇ ਹਾਂ, ਠੀਕ ਹੈ, ਅਗਲੇ ਨੇ ਕਿਹਾ ਹੀ ਸਮਝ ਲੈਂਦੇ ਹਾਂ ਕਿ ਹਾਂ ਬਈ ਅਸੀਂ ਜਵਾਈ ਨੂੰ ਪੁੱਤ ਬਣਾਉਣਾ ਨਾ, ਇਹ ਵੀ ਧੀ ਬਣਾਉਣਗੇ। ਇਹ ਤਾਂ ਮਹਾਂ ਵਕਤ ਦੱਸੇਗਾ। ਮਹਾਰਾਜ ਅੱਗੇ ਤੂੰ ਬਸ ਇੰਨਾ ਹੱਥ ਜੋੜਿਆ ਕਰ, ਮੇਰੀ ਮਿਹਨਤ ਨਾ, ਮੇਰੀ ਮਿਹਨਤ ਨੂੰ ਰੱਬ ਫਲ ਲਾਵੇ ਮਿੱਠਾ। ਕਹਿੰਦੇ ਨਾ ਮਿਹਨਤ ਕਰਦੀ ਇਹੋ ਜਿਹੀ ਕਿ ਇਹਦਾ ਸੌ ਗੁਣਾ ਮਿਲਣਾ ਚਾਹੀਦਾ, ਦਸ ਗੁਣਾ ਮਿਲਣਾ ਚਾਹੀਦਾ, ਪਰ ਮਿਲਦਾ ਇੱਕ ਪਰਸੈਂਟ। ਜਿੰਨੀ ਮੈਂ ਮਿਹਨਤ ਕਰਦੀ ਵੀ ਆ ਨਾ, ਮਿਲਣਾ ਚਾਹੀਦਾ ਮੈਨੂੰ ਦਸ ਪਰਸੈਂਟ ਉਹਦਾ, ਪਰ ਕਦੀ ਕਦੀ ਇੱਕ ਪਰਸੈਂਟ, ਨਹੀਂ ਤੇ ਨਿਕੰਮਿਆਂ ਨੂੰ ਤਾਂ ਇੱਕ ਪਰਸੈਂਟ ਕੀਤਿਆਂ ਵੀ ਦਸ ਪਰਸੈਂਟ ਮਿਲ ਜਾਂਦਾ। ਇਹ ਤਾਂ ਉਹਦੀ ਹੈਗਾ।
ਚੱਲ ਅੰਜੂ,
ਤੂੰ ਅਰਦਾਸ ਕਰ ਮੈਂ ਹਾਰਾਂ ਨਾ, ਮਿਹਨਤ ਦੱਬ ਕੇ ਰੱਬ ਕਰਾਵੇ ਪਰ ਫਲ ਜ਼ਰੂਰ ਦੇਵੇ।
ਨਹੀਂ ਪੁੱਤ, ਮੈਂ ਤਾਂ ਦਿਨੇ ਰਾਤ ਅਰਦਾਸ ਕਰਦੀ ਆ, ਵਾਹਿਗੁਰੂ ਮੇਰੀਆਂ ਧੀਆਂ ਸੁਖੀ ਵਸਣ।
ਚੱਲ ਕੋਈ ਗੱਲ ਨਹੀਂ ਮੰਮੀ, ਤੂੰ ਸਿਮਰਤ ਦੇ ਆਏ ਕੁਛ ਨਾ ਕਮੀ, ਠੀਕ ਹੈ?
ਤੂੰ ਡੋਲ।
ਤੇ ਆਪਾਂ ਨਾ ਵਿਮਲ ਭਾਬੀ ਵੱਲ ਥੋੜ੍ਹੀ ਦੇਰ ਨੂੰ ਚੱਲਾਂਗੇ, ਉਹਨਾਂ ਨਾਲ ਗੱਲ ਕਰ ਲੈਂਦੇ ਹਾਂ। ਜੇ ਉਹਨਾਂ ਨੇ ਰੋਟੀ ਕਹੀ ਹੈ ਨਾ, ਤੇ ਤੇਰਾ ਪੁੱਤ ਰੋਟੀ ਜ਼ਰੂਰ ਕਰੇਗਾ। ਆਪਾਂ ਗੱਲ ਕਰ ਲਈਏ, ਮਾਣ ਹੈ ਨਾ ਥੋੜ੍ਹਾ ਜਿਹਾ, ਅਸੀਂ ਪੂਰਾ ਕਰਾਂਗੇ। ਬਾਕੀ ਜੋ ਵੀ ਹੈ ਨਾ, ਇੱਕ ਵਾਰੀ ਨਾ ਸਾਨੂੰ ਉਹਨਾਂ ਦਾ ਘਰ ਬੂਹਾ ਵੀ ਵੇਖਣਾ ਚਾਹੀਦਾ ਮੰਮੀ।
ਹਾਂ
ਅਜੇ ਸਿਮਰਤ ਦੇ ਆਉਣ 'ਚ ਬੜਾ ਟਾਈਮ ਹੈ ਤੇ ਵਿਮਲ ਭਾਬੀ ਉਹਨਾਂ ਕੋਲ ਗੱਡੀ ਹੈ, ਆਪਾਂ ਭਾਬੀ ਨਾਲ ਗੱਲ ਕਰ ਲੈਂਦੇ ਇੱਕ ਵਾਰੀ। ਜਿਸ ਧੀ ਨੇ ਸਾਰੀ ਉਮਰ ਇੱਕ ਛੱਤ ਦੇ ਥੱਲੇ ਕੱਟਣੀ ਪਰਿਵਾਰ ਨਾਲ, ਉਹ ਪਰਿਵਾਰ ਨੂੰ ਤਾਂ ਮਿਲਿਆ, ਪਰ ਉਹ ਬੂਹਾ ਨਹੀਂ ਨਾ ਆਪਾਂ ਵੇਖਿਆ ਜਿਸ ਘਰ 'ਚ ਜਾਣਾ।
ਹਾਂ
ਸਿਮਰਤ ਵੀ ਕਹੇਗੀ ਭਾਵੇਂ ਕੁਝ ਵੀ ਹੈ, ਜੀਆਂ ਨਾਲ ਹੀ ਰਹਿਣਾ ਹੁੰਦਾ, ਪਰ ਫਿਰ ਵੀ ਘਰ ਬੂਹਾ ਵੇਖਣਾ ਤਾਂ ਸਾਡਾ ਫਰਜ਼ ਬਣਦਾ ਨਾ ਮੰਮੀ।
ਹਾਂ
ਆਪਾਂ ਜਾ ਵੀ ਆਉਂਦੇ ਹਾਂ, ਠੀਕ ਹੈ? ਚੱਲ ਐ ਮੈਂ ਕਿਤਾਬਾਂ ਦੇ ਦੇਵਾਂ, ਮੇਰੀ ਫਰੈਂਡ ਆਈ ਹੈ, ਉਹਨੂੰ ਲੋੜ ਹੈਗੀ ਅਸੀਂ ਤੇ ਉਹਨੇ ਪੈਸੇ ਦੇ ਦਿੰਦੇ ਹਾਂ, ਠੀਕ ਹੈ ਮੰਮੀ?
ਠੀਕ ਆ।
ਕੀ ਕਰਨੀ ਆ ਅਸੀਂ, <laughs> ਕੋਈ ਗੱਲ ਨਹੀਂ,
ਵੇਲਾ ਪੁੱਤ, ਮੈਂ ਤਾਂ ਕਿਹਾ ਪੁੱਤ ਰਹਿਣ ਦੇ।
ਕੋਈ ਗੱਲ ਨਹੀਂ, ਜਿੰਨਾ ਪੜ੍ਹ ਲਿਆ ਨਾ ਉਹ ਵੀ ਬਥੇਰਾ ਮੰਮੀ, ਹੁਣ ਤੇ ਜ਼ਿੰਦਗੀ ਦੀ ਪੜ੍ਹਾਈ ਪੜ੍ਹਨੀ ਹੈ। ਚਲੋ ਇਹ ਵੀ ਮਹਾਰਾਜ ਕਿਸੇ ਕਿਸੇ ਨੂੰ ਦਿੰਦਾ। ਟੈਨਸ਼ਨ ਨਾ ਲਵੋ, ਚਾਹ ਪੀ ਲਓ, ਆਪਾਂ ਜਾਣ ਦੀ ਤਿਆਰੀ ਕਰੀਏ।
ਠੀਕ।
ਸੁੱਖ ਆ ਗਿਆ? ਹਾਏ ਹਾਏ, ਇਹਨੂੰ ਕੀ ਹੋ ਗਿਆ? ਚੁੱਪ ਕਰਕੇ ਅੰਦਰ ਵੜ ਗਿਆ। ਕਿੱਦਾਂ ਘੂਰ ਕੇ ਵੇਖਣ ਡਿਆ ਮੈਨੂੰ। ਅੰਦਰ ਜਾ ਕੇ ਹੀ ਗੱਲ ਕਰਾਂ ਇਹਨਾਂ ਮੈਂ। ਸੁੱਖ, ਕਿੱਥੇ ਗਿਆ ਹਾਂ ਸਵੇਰ ਦਾ? ਮੈਂ ਸਵੇਰ ਦੀ ਵੇਖਣ ਡਈ ਆ, ਤੂੰ ਆਵਾਜ਼ ਵੀ ਨਹੀਂ ਦੇ ਕੇ ਗਿਆ, ਚੁੱਪ ਕਰਕੇ ਨਿਕਲ ਗਿਆ ਵਾ।
ਜਾਣਾ ਕਿੱਥੇ ਭੈਣ, ਦੁਕਾਨ ਤੇ ਜਾਣਾ ਸੀ। ਦੁਕਾਨ ਤੇ ਨੂੰ ਮੈਂ ਕਹਿ ਤਾ ਹੈਗਾ ਸਾਰੀ ਜ਼ਿੰਮੇਵਾਰੀ ਮੈਂ ਉਹ ਸਾਂਭੂਗਾ। ਉਹ ਨਾਲ ਨਾ ਕਰਨ ਨੂੰ ਭੇਜ ਦੇ, ਮੈਂ ਸਿਰਫ ਰੋਟੀ ਖਾਣੀ ਆਇਆ ਵਾਂ। ਰੋਟੀ ਖਾ ਕੇ ਮੈਂ ਨਾ ਚੱਲ ਜਾਣਾ ਦੁਕਾਨ ਤੇ। ਕਾਰੀਗਰਾਂ ਨੂੰ ਮਾਲ ਮੂਲ ਮੈਂ ਦੇ ਆਇਆ ਵਾਂ ਤੇ ਅੱਜ ਤੋਂ ਜੋ ਵੀ ਆ ਦੇਖ ਰੇਖ ਮੈਂ ਉਹ ਕਰੂੰਗਾ।
ਚਲੋ ਉਹ ਤਾਂ ਮੈਂ ਭੇਜ ਦਿੰਨੀ ਉਹਨੂੰ। ਨਹੀਂ ਤੂੰ ਪੀਤੀ ਨੀ?
ਹੂੰ ਸੁੰਘਣ ਕੇ ਦਈ ਆ। ਹੁਣ ਮੈਂ ਛੱਡਤੀ ਆ ਸ਼ਰਾਬ। ਇਸੇ ਸ਼ਰਾਬ ਦਾ ਨਾ ਸਾਰੀ ਉਮਰ ਤੁਸੀਂ ਮੇਰੇ ਕੋਲ ਨਾ ਫਾਇਦਾ ਚੁੱਕਿਆ ਵਾ। ਹੁਣ ਮੈਂ ਅੱਜ ਤੋਂ ਬਾਅਦ ਸ਼ਰਾਬ ਨੂੰ ਹੱਥ ਨਹੀਂ ਲਾਇਆ ਕਰਨਾ।
ਨਹੀਂ ਨਹੀਂ ਸੁੱਖ, ਤੂੰ ਕਿਉਂ ਮੈਨੂੰ ਗਲਤ ਸਮਝਦਾ ਵਾ? ਦੱਸ ਮੈਂ ਕੀ ਮਾੜਾ ਕਰਤਾ? ਮੈਂ ਤੈਨੂੰ ਕਿੱਦਾਂ ਸਫਾਈ ਦੇਵਾਂ? ਤੂੰ ਮੇਰਾ ਯਕੀਨ ਹੀ ਨਹੀਂ ਕਰਦਾ ਵੀ।
ਮੈਂ ਤਾਂ ਕੋ ਭੈਣ ਸਫਾਈ ਮੰਗੀ ਕੋਈ? ਤੂੰ ਮੈਨੂੰ ਦੇ ਹੀ ਨਾ। ਤੂੰ ਜੋ ਕਰਨਾ ਸੀ ਤੂੰ ਕਰਤਾ, ਜੋ ਤੇਰੇ ਦਿਲ ਦਿਮਾਗ 'ਚ ਸੀ। ਬੰਦੇ ਦਾ ਪਤਾ ਹੀ ਰ- ਲੱਗ ਜਾਂਦਾ ਵਾ। ਰਿਸ਼ਤੇਦਾਰੀਆਂ ਉਹ ਰਹਿ ਕਿਹੜੀਆਂ ਗਈਆਂ, ਮੈਨੂੰ ਤਾਂ ਉਹ ਨਹੀਂ ਸਮਝ ਆਉਂਦੀ।
ਨਾ ਵੀਰ, ਏਦਾਂ ਨਾ ਸੋਚਿਆ ਕਰ। ਮੇਰੀ ਗੱਲ ਸੁਣ, ਰੋਟੀ ਤੂੰ ਖਾਣ ਆਇਆ, ਚੱਲ ਮੈਂ ਰੋਟੀ ਬਣਾ ਦਿੰਨੀ ਆ। ਤੇ ਇੰਜ ਕਰ, ਪਹਿਲਾਂ ਘੁੱਟ ਘੁੱਟ ਚਾਹ ਪੀ ਲਾ ਗਰਮ ਗਰਮ, ਮੈਂ ਬਣਾਈ ਆ। ਮੈਂ ਤਾਂ ਵੇਖਣ ਡਈ ਸਵੇਰ ਦੀ।
ਚੱਲ ਲੈ ਆ ਭੈਣ ਜਾ। ਹੂੰ, ਹੁਣ ਜਿੰਨੇ ਮਰਜ਼ੀ ਮੇਰੇ ਨਾਲ ਡਰਾਮੇ ਕਰ ਲਏ, ਗੁੱਸੇ ਨਾਰਾਜ਼ਗੀ ਤਾਂ ਮੇਰੀ ਇਹਨਾਂ ਨਾਲ ਵਾ। ਖਾਊਂ ਪੀਊਂਗਾ ਮੈਂ, ਕਿਉਂਕਿ ਮੇਰਾ ਹੀ ਘਰ ਵਾ, ਪੈਸੇ ਧੇਲਾ ਵੀ ਮੇਰਾ ਵਾ। ਬਾਹਰੋਂ ਕੋਈ ਗੱਲ ਥੋੜ੍ਹਾ, ਢਾਬੇ ਵੀ ਨਹੀਂ ਬੰਦ ਹੋਏ। ਮੈਂ ਢਾਬੇ ਤੋਂ ਖਾ ਲਾਂ ਭਾਵੇਂ ਇੱਥੋਂ ਖਾ ਲਾਂ, ਪਰ ਚੱਲ ਕੋਈ ਚੱਕਰ ਨਹੀਂ ਆ।
ਲੈ ਵੀਰ, ਚਾਹ ਪੀ ਲਾ ਤੇ ਮੈਂ ਨਾ ਰੋਟੀ ਪੈਕ ਕਰਤੀ ਆ, ਡੱਬੇ 'ਚ ਪਾਤੀ ਮੈਂ।
ਹੂੰ ਕੋਈ ਗੱਲ ਨਹੀਂ ਆ, ਰੋਟੀ ਤੇ ਮੈਂ ਚਾਹ ਵੀ ਪੀ ਲੂੰਗਾ ਤੇ ਰੋਟੀ ਵੀ ਮੈਂ ਲੈ ਜਾਊਂਗਾ।
ਤੇ
ਉਹਨੂੰ ਕਰਨ ਨੂੰ ਉਠਾ ਭਲਾ, ਤੈਨੂੰ ਮੈਂ ਦੋ ਵਾਰੀ ਕਹਿ ਦਿੱਤਾ ਵਾ, ਇਹ ਹੁਣ ਨਾ ਇੱਕ ਦੋ ਵਜੇ ਤੱਕ ਦੇ ਡਰਾਮੇ ਨਹੀਂ ਚੱਲਣੇ, ਜਿਹੜਾ ਰਜਾਈਆਂ ਨੂੰ ਛੱਡਦਾ ਨਹੀਂ ਆ। ਅੱਜ ਤੋਂ ਬਾਅਦ ਨਾ ਇਹਨੂੰ ਨਾ ਲੇਬਰ ਵਾਂਗ ਹੀ ਕੰਮ ਕਰਨਾ ਪਊਗਾ, ਠੀਕ ਆ? ਮੇਰੇ ਥੱਲੇ ਇਹਨੂੰ ਚੰਗੀ ਤਰ੍ਹਾਂ ਕੰਨ ਖੋਲ ਕੇ ਸਮਝਾ ਦੀ। ਮਾਮਾ ਹਾਂ ਮੈਂ ਉਦੋਂ ਤੱਕ ਜਦੋਂ ਤੱਕ ਮੇਰੇ ਨਾਲ ਸਹੀ ਸੀ। ਅੱਜ ਤੋਂ ਬਾਅਦ ਜਿੱਦਾਂ ਦੂਜੇ ਮੁੰਡੇ ਕੰਮ ਕਰਦੇ ਨਾ ਤੇ ਟਾਈਮ ਨਾਲ ਅੱਠ ਵਜੇ ਦੁਕਾਨਾਂ ਤੇ ਜਾਂਦੇ ਨਾ, ਇੱਦਾਂ ਨੂੰ ਟਾਈਮ ਨਾਲ ਉਠਾ ਕੇ ਨਾ ਚਾਹ ਪਾਣੀ ਦੇ ਕੇ ਤੇ ਰੋਟੀ ਪੱਲੇ ਬੰਨ੍ਹ ਕੇ ਉਹਨੂੰ ਦੁਕਾਨ ਤੇ ਤੋਰਨਾ ਹੀ।
ਕੋਈ ਨਹੀਂ ਵੀਰ, ਮੈਂ ਉਹਨੂੰ ਉਠਾਤਾ ਵਾ, ਉਹ ਨਹਾਉਣ ਵੜ ਗਿਆ ਵਾ, ਚਲ ਜਾਂਦਾ ਦੁਕਾਨ ਤੇ। ਨਾਲੇ ਮੇਰੀ ਗੱਲ ਸੁਣ, ਇਹ ਚ ਕਰਨ ਦਾ ਕੀ ਕਸੂਰ ਆ? ਤੂੰ ਉਹਦੇ ਦੁਆਲੇ ਕਿਉਂ ਹੋ ਗਿਆ ਵਾ? ਮੈਂ ਤਾਂ ਖੁਸ਼ ਆ ਕਿ ਤੂੰ ਸ਼ਰਾਬ ਛੱਡਤੀ ਆ ਤੇ ਆਪਣੀਆਂ ਜ਼ਿੰਮੇਵਾਰੀਆਂ ਸਮਝ ਗਿਆ ਵਾ। ਮੈਨੂੰ ਹੋਰ ਕੀ ਚਾਹੀਦਾ ਵਾ? ਜੇ ਉਦੋਂ ਹੀ ਤੂੰ ਸਾਰਾ ਕੁਝ ਸਮਝ ਜਾਂਦਾ ਤੇ ਅੱਜ ਮੈਨੂੰ ਆਹ ਦਿਨ ਤਾਂ ਨਾ ਨਾ ਵੇਖਣੇ ਪੈਂਦੇ।
ਭੈਣ ਜ਼ਿੰਮੇਵਾਰੀਆਂ, ਤੂੰ ਤੇ ਮੇਰੀ ਅੱਖਾਂ ਖੋਲ ਕੇ ਰੱਖਤੀਆਂ। ਤੂੰ ਤੇ ਇੱਕ ਮਿੰਟ ਨਹੀਂ ਲਾਇਆ ਮੈਨੂੰ ਓਪਰਾ ਕਰਨ ਲੱਗਿਆ। ਦੱਸ ਮੈਂ ਕਦੀ ਕਰਨ ਦਾ ਮਾੜਾ ਸੋਚਿਆ ਸੀ? ਮੈਂ ਤੇ ਆਪਣੇ ਤੋਂ ਵੀ ਵੱਧ ਕੇ ਕਰਨ ਦਾ ਕਰਦਾ ਹਾਂ। ਕਿਸੇ ਚੀਜ਼ ਨੂੰ ਉਂਗਲ ਹੱਥ ਰੱਖ ਦਿੰਦਾ ਹੁੰਦਾ ਨਾ ਨਿੱਕੇ ਹੁੰਦਾ, ਤੈਨੂੰ ਪਤਾ ਮੈਂ ਸਾਰੀਆਂ ਉਹਦੀਆਂ ਜਿੱਦਾਂ ਪਗਾਈਆਂ ਸੀ। ਪਰ ਮੈਂ ਜਿਹੜਾ ਤੂੰ ਆਹ ਕੰਮ ਕੀਤਾ ਨਾ, ਇਹ ਸਾਰੀ ਉਮਰ ਜਿਹੜੇ ਮਨ ਮਨ ਮੇਰੇ ਨੂੰ ਠੇਸ ਮਾਰੀ ਆ ਨਾ, ਇਹ ਮੇਰੇ ਨਾ ਮਨ ਚੋਂ ਗੱਲ ਜਾਣੀ ਨਹੀਂ ਆ। ਉਹ ਜਿੱਦਾਂ ਮਰਜ਼ੀ ਤੂੰ ਮੇਰੇ ਨਾਲ ਕਰੀ ਜਾ, ਜੋ ਮਰਜ਼ੀ ਲੇਲੇ ਪੋਚੇ ਪਾਈ ਜਾ, ਪਰ ਮੇਰੇ ਮਨ ਚੋਂ ਆਹ ਗੱਲਾਂ ਨਹੀਂ ਹੋ ਜਾਣੀਆਂ ਹੈਗੀਆਂ। ਅੱਛਾ ਭੈਣ, ਮੈਂ ਨਾ ਫਿਰ ਮਾੜਾ ਜਿਹਾ ਕਰਨਾ ਕੰਮ ਕਾਰ ਕੋਈ, ਉਹ ਮੁੰਡੇ ਨੂੰ ਮੈਂ ਆਰਡਰ ਦੇਣਾ ਸੀ ਬਾਹਰੋਂ ਦਿੱਲੀ ਤੋਂ ਸਮਾਨ ਆਉਣਾ ਵਾ। ਬਾਕੀ ਤੂੰ ਵੀ ਚਾਹ ਪੀ ਲਾ ਤੇ ਉਹਨੂੰ ਤੋਰ ਦੇ ਟਾਈਮ ਨਾਲ ਦੁਕਾਨ ਤੇ।
ਹਾਏ ਹਾਏ, ਇਹਨੂੰ ਮੈਂ ਕਿੱਦਾਂ ਮਨਾਵਾਂ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਇਹ ਤੇ ਗੇਮ ਹੀ ਪੁੱਠੀ ਪੈ ਗਈ। ਮੈਂ ਕੋਈ ਗੇਮ ਹੋਰ ਖੇਡਣ ਨੂੰ ਫਿਰਦੀ ਹਾਂ, ਇਹ ਤੇ ਮੇਰੇ ਤੇ ਹੀ ਗੇਮ ਪਾ ਗਿਆ। ਇਹਦਾ ਮਨ ਬਦਲਣਾ ਪੈਣਾ। ਜੇ ਇਹਦਾ ਮਨ ਨਾ ਨਾ ਬਦਲਿਆ ਤੇ ਮੈਂ ਤੇ ਇਹਦੇ ਕੋਲ ਮੰਗਣ ਜੋਗੀ ਰਹਿ ਜਾਊਂਗੀ। ਤੇ ਕਰਨ ਲੇਬਰ ਬਣ ਕੇ ਕੰਮ ਕਰੇ, ਹਾਏ ਹਾਏ, ਉਹ ਤਾਂ ਨਖੱਤਾ ਅੱਗੇ ਉਹੋ ਜਿਹਾ, ਉਹਨੇ ਤਾਂ ਕੰਮ ਕਰਨਾ ਹੀ ਨਹੀਂ, ਨਾ ਉਹਨੇ ਦੁਕਾਨ ਤੇ ਵੜਨਾ। ਹਜੇ ਤੇ ਸ਼ੁਕਰ ਆ ਉਹ ਛੋਟੀ ਗਈ ਗੁਰਦੁਆਰਾ ਸਾਹਿਬ, ਜੇ ਕਿਤੇ ਉਹ ਘਰ ਹੁੰਦੀ ਨਾ, ਉਹਨੇ ਤੇ ਪੰਪ ਹੋਰ ਦੇ ਦੇਣਾ ਸੀ ਤੇ ਅੱਗ ਹੋਰ ਲਾ ਦੇਣੀ ਸੀ ਇੱਥੇ। ਉਹਦੇ ਆਉਣ ਤੋਂ ਪਹਿਲੋਂ ਪਹਿਲੋਂ ਨਾ ਵੀਰ ਨੂੰ ਇੱਕ ਵਾਰੀ ਮਨਾ ਹੀ ਲਵਾਂ, ਜੇ ਮੰਨਦਾ ਵਾ ਤੇ।
ਭੈਣ ਮੇਰੀ ਗੱਲ ਸੁਣ, ਤੈਨੂੰ ਮੈਂ ਰੋਟੀ ਲਈ ਡੱਬਾ ਕਿਹਾ ਸੀ।
ਆਹੋ ਵੀਰ, ਤਿਆਰ ਆ ਮੈਂ ਤੇਰੀ। ਵੀਰ ਮੇਰੀ ਗੱਲ ਸੁਣ, ਮੈਂ ਨਾ ਤੇਰੇ ਨਾਲ ਗੱਲ ਕਰਨੀ ਸੀ ਕਿ ਹਜੇ ਵੀ ਡੁੱਲੇ ਬੇਰਾਂ ਦਾ ਕੀ ਵਿਗੜਿਆ ਵਾ?
ਹੂੰ ਅੱਛਾ, ਇਹ ਗੱਲਾਂ ਪਹਿਲਾਂ ਸੋਚਦੀ ਮੈਂ ਨਾ, ਉਹ ਤੂੰ ਫਿਰ ਘੜੀ ਕੁ ਪਿੱਛੇ ਉਹ ਗੱਲਾਂ ਉਹ ਬਾਰ-ਬਾਰ ਮੇਰੇ ਨਾਲ ਕਿਉਂ ਕਰਦੀ ਆ? ਜਿਹੜਾ ਡਿਸੀਜਨ ਲੈਣਾ ਉਹ ਲੈ ਲਿਆ ਵਾ, ਹੁਣ ਕਰਦੇ ਉਹਨੂੰ ਪੂਰਾ, ਇਹ 'ਚ ਕਿਹੜੀ ਗੱਲ ਵਾ?
ਨਹੀਂ ਵੀਰ ਮੇਰੀ ਗੱਲ ਸੁਣ, ਜੇ ਤੂੰ ਮੇਰੇ ਨਾਲ ਏਦਾਂ ਹੀ ਨਾਰਾਜ਼ ਰਹੇਂਗਾ ਤੇ ਮੇਰੇ ਇਹੋ ਜਿਹੇ ਕਾਰਜ ਵਿਹਾਰ ਕਰਨ ਦਾ ਕੀ ਫਾਇਦਾ? ਹਜੇ ਕਿਹੜਾ ਆਪਾਂ ਕੋਈ ਮੁੰਦਰੀਆਂ ਵਟਾ ਲੀਆਂ ਵਾ ਜਾਂ ਕੋਈ ਸ਼ਗਨ ਪਾ ਲਏ ਆ, ਇਹ ਤੇ ਜਸ ਵੇਖਾ ਵਿਖਾਈ ਹੋਈ ਆ।
ਮੇਰੀ ਗੱਲ ਸੁਣ ਭੈਣ, ਤੇਰੇ ਗੁੱਸੇ ਨਾਰਾਜ਼ਗੀ ਦੇ ਵਿੱਚ ਮੈਂ ਉਹ ਕੁੜੀ ਦਾ ਐਵੇਂ ਨੁਕਸਾਨ ਕਰਦਾ ਵਿਚਾਰੀ ਦਾ, ਉਹਦਾ ਧੀ ਧਿਆਣੀ ਦਾ ਕੀ ਕਸੂਰ ਆ? ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ, ਜਿਹੜਾ ਤੂੰ ਕੰਮ ਕਰਨਾ ਸੀ ਉਹ ਤੇ ਹੋ ਹੀ ਗਿਆ ਵਾ। ਤੂੰ ਮੈਨੂੰ ਪਿੱਛੇ ਪਾਉਣਾ ਸੀ ਉਹ ਤੇ ਪਾ ਹੀ ਦਿੱਤਾ। ਬਾਕੀ ਭੈਣ ਭਰਾ ਦੇ ਰਿਸ਼ਤੇ ਦੀ ਗੱਲ, ਉਹ ਮੈਨੂੰ ਮਜਬੂਰੀ 'ਚ ਹੀ ਰਹਿਣਾ ਪੈਣਾ ਕਿਉਂਕਿ ਤੈਨੂੰ ਮੈਂ ਲੈ ਗਿਆ ਆਪਣੇ ਕੋਲ।
ਨਹੀਂ ਨਹੀਂ ਵੀਰ, ਮੈਂ ਇਹੀ ਤੇ ਕਹਿੰਨੀ ਆਂ, ਜਿੱਦਾਂ ਤੂੰ ਮੇਰਾ ਕੀਤਾ ਉਦਾਂ ਹੀ ਮੈਂ ਉਹ ਧੀ ਦਾ ਸੋਚਿਆ। ਵੇਖ, ਮੈਨੂੰ ਦੱਸ ਪਈ ਸੀ ਕਿ ਉਹ ਕੁੜੀਆਂ ਦੇ ਸਿਰ ਤੇ ਕੋਈ ਵੀ ਨਹੀਂ ਹੈਗਾ, ਕੱਲੀਆਂ ਭੈਣਾਂ ਹੀ ਆ ਤੇ ਮਾਂ ਵਾ।
ਬਸ ਉਹ ਗੱਲ ਦੀ ਮੈਨੂੰ ਸ਼ਰਮ ਮਾਰਨ ਦੀ ਉਹ। ਜੇ ਆਹ ਚੀਜ਼ ਮੈਨੂੰ ਨਾ ਨਾ ਤੂੰ ਦੱਸੀ ਹੁੰਦੀ ਤੇ ਹੁਣ ਮੈਂ ਕਦੋਂ ਦਾ ਆਪ ਹੀ ਆ ਕੇ ਨਾ ਤੇਰਾ ਰਿਸ਼ਤਾ ਕਰਵਾ ਦੇਣਾ ਸੀ। ਉਹ ਸਿਰਫ ਮੈਂ ਕੁੜੀਆਂ ਕਰਕੇ ਚੁੱਪ ਹੀ।
ਤੇ ਵੀਰ, ਮੈਂ ਵੀ ਤੇ ਉਹੀ ਕੀਤਾ, ਮੈਂ ਵੀ ਉਹਨਾਂ ਦੇ ਢੱਕਣੇ ਢੱਕਣ ਡਈ ਮੈਂ ਕੀ ਮਾੜਾ ਕਰਤਾ? ਬਸ ਇਹੀ ਗਲਤੀ ਹੋ ਗਈ ਨਾ ਮੇਰੇ ਕੋਲ ਕਿ ਮੈਂ ਤੈਨੂੰ ਨਹੀਂ ਦੱਸਿਆ। ਜੇ ਤੂੰ ਕਹੇ ਨਾ ਤੇ ਮੈਂ ਅੱਜ ਵੀ ਨਾ ਕਰਦਾ, ਪਰ ਮੈਂ ਫਿਰ ਵੀ ਕਿਤੇ ਨਾ ਕਿਤੇ ਇਹ ਸੋਚਦੀ ਆ ਕਿ ਕਰਨ ਦਾ ਕਰਨਾ ਤੇ ਹੈ ਹੀ ਆ। ਗੱਲ ਤੇ ਮੈਂ ਤੇਰੀ ਤੋਰਨੀ ਸੀ, ਤੂੰ ਕਿਉਂ ਨਹੀਂ ਸਮਝਦਾ ਗੱਲ ਨੂੰ?